ਗਾਇਸ, ਆ ਵੀ ਦੋਵੇਂ ਮੁਰਗੀਆਂ ਆਪਣੀਆਂ ਲਗਭਗ ਮੈਨੂੰ ਜ਼ਿਆਦਾ ਅੰਡੇ ਤੇ ਅੱਜ ਬਸ ਦੇਣ ਹੀ ਵਾਲੀ ਆ ਵੀ ਕੋਈ। ਹਾਂਜੀ। ਨੇ ਮੁਰਗੀ। ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਦਿਨ ਦੇ ਮੈਨੂੰ ਜ਼ਿਆਦਾ ਸਾਢੇ ਕੁ ਨੌ ਵਜੇ ਦਾ ਟਾਈਮ ਹੋ ਚੁੱਕਿਆ ਵਾ ਤੇ ਆਪਾਂ ਵਲੌਗ ਹੁਣ ਮਾਰਨਿੰਗ ਸ਼ੁਰੂ ਨਹੀਂ ਹੁੰਦਾ ਕਿਉਂਕਿ ਤੜਕੇ ਥੋੜ੍ਹਾ ਲੇਟ ਹੋ ਜਾਈਦਾ। ਤੇ ਜਿਵੇਂ ਤੁਹਾਨੂੰ ਪਤਾ ਹੁਣ ਮੌਸਮ ਕਾਫੀ ਜ਼ਿਆਦਾ ਬਦਲ ਗਿਆ ਵਾ ਤੇ ਹੁਣ ਆਪਣੇ ਆਂਡੇ ਵੀ ਲਗਭਗ ਕਾਫੀ ਆਉਣ ਲੱਗ ਪਏ ਆ, ਮਤਲਬ ਦਿਨ ਦੇ ਦੋ ਜਾਂ ਤਿੰਨ ਆਂਡੇ ਤੇ ਆ ਹੀ ਜਾਂਦੇ ਆ। ਤੇ ਆਓ ਆਪਾਂ ਫਿਰ ਮੈਂ ਚਲੋ ਵੇਖ ਆਉਂਦੇ, ਨਾਲੇ ਵਲੌਗ ਸ਼ੂਟ ਕਰ ਲੈਂਦੇ ਆ। ਤੇ ਆਓ ਵੇਖੀਏ ਕਰੀ, ਨਾਲੇ ਚੈੱਕ ਕਰਦੇ ਆ। ਸੋ ਇੱਕ ਮੁਰਗੀ ਬੈਠੀ ਤੇ ਹੈਗੀ ਆਂਡੇ, ਮੇਰੇ ਖਿਆਲ ਮੇ ਵੀ ਇਹਨੇ ਆਂਡਾ ਹੀ ਦਿੱਤਾ। ਸੋ ਗਾਇਸ, ਇੱਕ ਇਹਦਾ ਸੈਟਅਪ ਕਰਾਂਗੇ ਐਵੇਂ ਇੱਕ, ਮਤਲਬ ਇਹਦੇ ਵਿੱਚ ਆਪਾਂ ਪਾਰਟੀਸ਼ਨ ਕਰਾਂਗੇ, ਇਹਦੇ ਵਿੱਚ ਇੱਟਾਂ ਲਾ ਕੇ ਤੇ ਤਿੰਨ ਜਾਂ ਚਾਰ ਜਿੰਨੇ ਵੀ ਬੰਨ੍ਹ ਕੇ, ਕਿਉਂਕਿ ਇਹ ਕਰੇਟ ਨੂੰ ਬਹੁਤ ਸੇਫਟੀ ਮੰਨਦੀਆਂ ਕਿ ਉਹ ਜਿੰਨੇ ਵੀ ਆਪਣੇ ਆਂਡੇ ਆਏ ਆ ਸਿਰਫ ਉੱਥੇ ਹੀ ਆਏ ਆ। ਤੇ ਨਹੀਂ ਨਹੀਂ, ਇਹ ਆਂਡਾ ਦਿੱਤਾ ਤੇ ਨਹੀਂ ਮੇਰੇ ਖਿਆਲ 'ਚ। ਨਹੀਂ ਨਹੀਂ, ਹਜੇ ਨਹੀਂ ਦਿੱਤਾ ਨਹੀਂ ਆਂਡਾ। ਬਾਕੀ ਆਪਾਂ ਇੱਕ ਵਾਰੀ ਫਿਰ ਵੀ ਚੈੱਕ ਕਰ ਲੈਂਦੇ ਹਾਂ। ਨਹੀਂ, ਹਜੇ ਮੇਰੇ ਖਿਆਲ 'ਚ ਤਾਂ ਨਹੀਂ ਦਿੱਤਾ। ਨਹੀਂ, ਹਜੇ ਨਹੀਂ ਗਾਇਸ, ਆਂਡਾ ਨਹੀਂ ਦਿੱਤਾ ਤੇ ਬੈਠੀ ਹੈਗੀ ਆ। ਚਲੋ ਆਪਾਂ ਤੰਗ ਨਹੀਂ ਕਰਨਾ ਐਵੇਂ। ਤੇ ਇੱਕ ਆਹ ਵੀ ਮੁਰਗੀ ਅੱਜ। ਸੋ ਗਾਇਸ, ਇਹਨਾਂ ਦੀ ਪਛਾਣ ਤੁਹਾਨੂੰ ਦੱਸ ਦਿੰਦੇ ਆ। ਜਿਹੜੀ ਵੀ ਮੁਰਗੀ ਨੇ ਮਤਲਬ ਜਿਹੜੇ ਵੀਰਾਂ ਨੇ ਵੀ ਰੱਖੀਆਂ ਹੋਣਗੀਆਂ, ਉਹਨਾਂ ਦਾ ਅੰਦਾਜ਼ਾ ਦੱਸ ਦਿੰਦੇ ਆ ਕਿ ਜਦੋਂ ਵੀ ਮੁਰਗੀ ਦਾ ਫੇਸ, ਜਿਵੇਂ ਹੁਣ ਆਹ ਤੁਸੀਂ ਚੈੱਕ ਕਰ ਸਕਦੇ ਜਿਵੇਂ ਆਹ ਮੁਰਗੀ ਦੀ, ਜਿਵੇਂ ਆਪਾਂ ਉੱਤੋਂ ਕਲਗੀ ਕਹਿੰਦੇ ਆ, ਕਲਗੀ ਤੇ ਥੱਲੇ ਜਿਵੇਂ ਕਈ ਕੋਈ ਟੱਲੀ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ ਵਾ, ਤੇ ਇਹ ਪ੍ਰੋਪਰ ਰੈੱਡ ਹੋ ਜਾਂਦੀ ਆ। ਜਿਵੇਂ ਇਹ ਮੁਰਗੀ ਦੀ ਹੋਈ ਹੋਈ ਆ ਤੇ ਜਿਵੇਂ ਅੱਜ ਕਾਲੀ ਦੀ ਨਹੀਂ ਹੋਈ ਹੋਈ, ਤੁਹਾਨੂੰ ਵਿਖਾਉਂਦੇ ਆ ਵੀ ਕਾਲੀ ਦੀ, ਕਿਉਂਕਿ ਕਾਲੀ ਨੇ ਕਾ ਮਾਰਨਿੰਗ ਆਂਡਾ ਦੇ ਦਿੱਤਾ ਸੀ ਤੜਕੇ, ਤਾਂ ਆਪਾਂ ਵਲੌਗ ਨਹੀਂ ਸ਼ੂਟ ਕੀਤਾ। ਤੇ ਹੋਰ ਤੁਹਾਨੂੰ ਵਿਖਾਉਂਦੇ ਕਿੰਨੀਆਂ ਦੀ ਰੈੱਡ ਹੋਈ। ਇੱਕ ਉਹ ਪਰਾਂ ਜਿਹੜੀ ਕਾਲੀ ਆ, ਉਹਦੀ ਵੀ ਰੈੱਡ ਹੋਈ ਪਈ ਆ ਤੇ ਉਧਰੋਂ ਆ ਚਿੱਟੀ। ਸੋ ਕਾਫੀ ਤਿੰਨ ਚਾਰ ਮੁਰਗੀਆਂ ਵਾ ਜਿਨ੍ਹਾਂ ਦੇ ਮਤਲਬ ਲੱਗਦਾ ਕਿ ਸ਼ਾ ਆਂਡਾ ਅੱਜ ਦੇਣਗੀਆਂ। ਤੇ ਇੱਕ ਤੜਕੇ ਗਾਇਸ ਆਂਡਾ ਇਹਨੇ ਦਿੱਤਾ ਇੱਕ ਮੁਰਗੀ ਨੇ ਇੱਧਰ ਆਪਣੇ ਲੱਕੜ ਵਾਲੇ ਖੁੱਡੇ ਦੇ ਵਿੱਚ। ਇਹਦੇ 'ਚ ਤਾਂ ਆਪਾਂ ਨੂੰ ਗੌਰ ਹੀ ਨਹੀਂ, ਧਿਆਨ ਹੀ ਨਹੀਂ ਸੀ।
ਤੇ ਆਹ ਗਾਇਸ ਨਵੀਂ ਜਿਹੜੀ ਆਪਾਂ ਮੁਰਗੀ ਲਿਆਂਦੀ ਆ, ਇਹ ਵੀ ਅਜੇ ਤੇ ਆਂਡੇ ਤੇ ਆਈ ਨਹੀਂ ਆ। ਇਹ ਤੁਹਾਨੂੰ ਪਤਾ ਆਪਾਂ ਗ੍ਰੇ ਕੁੱਕੜ ਦੇ ਕੇ ਲਿਆਂਦੀ, ਚੈੱਕ ਕਰੋ। ਸੋ ਵਿੱਚੋਂ ਜੇ ਥੋੜ੍ਹੀ ਜਿਹੀ ਢਿੱਲੀ ਹੋ ਗਈ ਸੀ ਤੇ ਇਹਨੂੰ ਆਪਾਂ ਮੈਡੀਸਿਨ ਵਗੈਰਾ ਦਿੱਤੀ ਹੁਣ ਪ੍ਰੋਪਰ, ਹੁਣ ਸਹੀ ਹੋ ਗਈ। ਸੋ ਇਹ ਵੀ ਅਜੇ ਤੇ ਨਹੀਂ ਆਂਡੇ ਦੇਣ ਦੇਣ ਲੱਗੀ। ਬਾਕੀ ਆ ਵੀ ਜਿਹੜੀਆਂ ਪੱਠੀਆਂ ਸੀ ਆਪਣੀਆਂ ਨਿੱਕੀਆਂ ਨਿੱਕੀਆਂ, ਉਹ ਵੀ ਤਿਆਰ ਹੋ ਗਈਆਂ ਹੋਈਆਂ ਵਾ, ਤੁਸੀਂ ਵੇਖ ਸਕਦੇ ਜੀ। ਤੇ ਇਹਦੀ ਗਾਇਸ ਕੱਦ ਹਾਈਟ ਰੁਕ ਗਈ ਹੈ, ਇਹ ਰਹਿ ਗਈ ਏਡੀ ਕੁ ਨਿੱਕੀ ਜਿਹੀ। ਤੇ ਗਾਇਸ ਮੁਰਗੀ ਆਪਣੀ ਆ ਵੀ ਆਂਡੇ ਤੇ ਮਤਲਬ ਬਹਿਣ ਨੂੰ ਮਤਲਬ ਕਿ ਜਗ੍ਹਾ ਲੱਭਣ ਡਈ ਆ, ਤੇ ਜਗ੍ਹਾ ਉਹੀ ਗੱਲ ਫੇਰ ਕਰੇਟ ਆਪਣਾ ਇੱਕ ਆ, ਇਸ ਕਰਕੇ ਤੇ ਹੁਣ ਤਿੰਨ ਚਾਰ ਮੁਰਗੀਆਂ ਵਾ। ਤੇ ਆਪਾਂ ਉਹ ਕਰਦੇ ਹਾਂ ਕਿਉਂਕਿ ਇਸ ਥੋੜ੍ਹੀ ਸੇਫਟੀ ਨਹੀਂ ਫੀਲ ਕਰਦੀਆਂ। ਮੁਰਗੀ ਮੈਨੂੰ ਜ਼ਿਆਦਾ ਜਿਹੜੀ ਆਪਾਂ ਨਵੀਂ ਲਿਆਂਦੀ ਉਹ ਵੀ ਚਲੋ ਆਪਾਂ ਚੈੱਕ ਕਰਦੇ ਹਾਂ ਬਾਕੀ ਕਿਹੜੀ ਉਹਨੇ ਹੁਣ ਇੱਥੇ ਕਰੇਟ 'ਚ ਆਂਡਾ ਆਉਂਦਾ ਕਿ ਨਹੀਂ। ਸੋ ਗਾਇਸ ਤੁਹਾਨੂੰ ਮੁਰਗੀ ਲਾਈਵ ਵਿਖਾਉਂਦੇ ਹਾਂ, ਇੱਧਰ ਦੇਖਿਓ ਕੀ ਕਰਦੀ ਹੈ। ਜਿੰਨੀ ਮਤਲਬ ਪਰਾਲੀ ਬੂਰਾ ਆ ਆਪਣੇ ਸਾਈਡਾਂ 'ਤੇ ਸੁੱਟੀ ਜਾਂਦੀ ਹੈ। ਤੇ ਆਹ ਵੀ ਲਾਗੇ ਮਤਲਬ ਇਹ ਵੀ ਬੈਠੀ, ਮੈਨੂੰ ਇਹਦੇ 'ਤੇ ਵੀ ਸ਼ੱਕ ਪੈਂਦਾ ਦੋਵਾਂ 'ਚ ਕਿ ਇਹ ਵੀ ਸ਼ਾਇਦ ਅੰਡਾ ਦੇਵੇ, ਬਾਕੀ ਅਜੇ ਕੋਈ ਪਤਾ ਨਹੀਂ, ਕਿਉਂਕਿ ਇਹ ਵੀ ਆਵਾਜ਼ ਤੋਂ ਪਹਿਲਾਂ ਤਾਂ ਕੋ ਕੋ ਕਰਨ ਦੀ, ਹੁਣ ਅੰਦਰ ਆ ਕੇ ਬਹਿ ਗਈ। ਇਹ ਨਵੀਂ ਮੁਰਗੀ ਗਾਇਸ ਜਿਹੜੀ ਆਪਾਂ ਲਿਆਂਦੀ ਹੁਣ। ਚਲੋ ਆਪਾਂ ਇਹਨਾਂ ਨੂੰ ਡਿਸਟਰਬ ਨਹੀਂ ਕਰਦੇ, ਤੇ ਆਜੋ ਆਪਾਂ ਬਾਹਰ ਵੇਖਦੇ ਹਾਂ। ਗਾਇਸ ਆਪਾਂ ਆ ਗਏ ਫਿਰ ਉੱਪਰ, ਮੈਂ ਕਿਹਾ ਚਲੋ ਚੈੱਕ ਕਰਕੇ ਕਿ ਆਪਣੀ ਫੀਡ ਵੀ ਕਾਫੀ ਘੱਟ ਰਹਿ ਗਈ ਆ, ਤੇ ਆਪਾਂ ਫੀਡ ਪਾਵਾਂਗੇ। ਫੀਡ ਨਹੀਂ ਤੇ ਜਾਂ ਮੱਕੀ ਮੱਕੀ ਲੈ ਕੇ ਆਉਂਦੇ ਆ। ਮੱਕੀ ਮਤਲਬ ਪਈ ਵੀ ਆ ਤੇ ਮੱਕੀ ਨੂੰ ਆਪਣੇ ਲੱਗ ਗਈ ਆ, ਮਤਲਬ ਸੁੱਕਣੇ ਪਾਈ ਹੋਈ ਸੀ, ਪਾਣੀ ਲਾ ਕੇ ਇਹਨਾਂ ਨੂੰ ਇਹ ਪੁੰਗਰੂਗੀ ਮੱਕੀ, ਪਰ ਮੱਕੀ ਪੁੰਗਰੀ ਤਾਂ ਹੈਗੀ ਨਹੀਂ। ਤੇ ਕਰੀਏ ਸੁੱਕ ਜੇ ਫਿਰ ਪਾਵਾਂਗੇ। ਗਾਇਸ ਆਪਾਂ ਸਭ ਨੇ ਦੋ ਮੁਰਗੀਆਂ ਬੈਠੀਆਂ ਹੋਈਆਂ ਆਂਡੇ ਤੇ, ਇੱਕ ਉਹ ਨਵੀਂ ਮੁਰਗੀ ਜਿਹੜੀ ਆਪਾਂ ਲਿਆਂਦੀ ਸੀ ਉੱਦਣ, ਉਹ ਵੀ ਚੈੱਕ ਕਰੋ, ਤੇ ਉੱਧਰੋਂ ਇੱਕ ਆ ਬੈਠੀ ਹੋਈ ਹੈ, ਕਿਉਂਕਿ ਇਹ ਵੀ ਕਾਫੀ ਚਿਰ ਦੀ ਉਹਦੇ ਅੱਗੇ ਪਿੱਛੇ ਘੁੰਮਦੀ ਫਿਰਦੀ ਸੀ, ਮੈਨੂੰ ਜ਼ਿਆਦਾ ਉਹ ਜ਼ੋਰ। ਤੁਹਾਨੂੰ ਲਾਈਵ ਅੱਜ ਆਂਡਾ ਵਿਖਾਉਣ ਲੱਗੇ ਆਪਾਂ। ਉਧਰ ਇੱਕ ਕੋ ਕੋ ਕਰ ਰਹੀ, ਉਧਰ ਚੈੱਕ ਕਰ ਸਕਦੇ, ਥੋੜ੍ਹਾ ਆਪਾਂ ਹੋਰ ਜ਼ੂਮ ਮਾਰਦੇ ਹਾਂ। ਓਕੇ, ਇਹ ਉਧਰ ਚੈੱਕ ਕਰੋ ਗਾਇਸ, ਮੈਂ ਤੁਹਾਨੂੰ ਲਾਈਵ ਆਂਡੇ ਦਿਖਾਉਂਦੇ ਆ। ਸੋ ਇੱਧਰ ਵੀ ਦੋਵੇਂ ਸਾਈਡ ਹੀ। ਸੋ ਗਾਇਸ ਆਪਾਂ ਇਹਦੇ ਵਿੱਚ ਬਣਾਉਂਦੇ ਹਾਂ ਕਿਉਂਕਿ ਇਹ ਮੁਰਗੀਆਂ ਤਿੰਨ ਚਾਰ ਆਂਡੇ ਤੇ ਤੇ ਆਪਾਂ ਨੂੰ ਇਸ ਤਰੀਕੇ ਨਾਲ ਪਤਾ ਨਹੀਂ ਲੱਗਦਾ।
ਮੈਨੂੰ ਜ਼ਿਆਦਾ ਇਹ ਦੇਤਾ ਆਂਡਾ ਮੇਰੇ ਸਾਹਮਣੇ, ਨਹੀਂ ਹਜੇ ਨਹੀਂ, ਹਜੇ ਨਹੀਂ ਜ਼ਿਆਦਾ। ਉਧਰ ਇੱਕ ਗਾਇਸ ਤੁਸੀਂ ਚੈੱਕ ਕਰ ਸਕਦੇ। ਸੋ ਗਾਇਸ ਆਪਾਂ ਗ੍ਰੇ ਕੁੱਕੜ ਦੇ ਬਦਲੇ ਲੈ ਕੇ ਆਏ ਹਾਂ। ਜਿਵੇਂ ਤੁਹਾਨੂੰ ਪਤਾ ਉਹ ਥੋੜ੍ਹੀ ਜਿਹੀ ਉਹਨੂੰ ਪ੍ਰੋਬਲਮ ਸੀ, ਤੇ ਉਹਦੇ ਬਦਲੇ ਆਪਾਂ ਮੁਰਗੀ ਲੈ ਆਏ ਹਾਂ। ਉਹ ਦੇਖੋ ਗਾਇਸ ਚੈੱਕ, ਦੇਖੋ ਗਾਇਸ ਦੋਵੇਂ ਬੈਠੀਆਂ ਹੋਈਆਂ, ਆਪਾਂ ਵੇਟ ਕਰ ਰਹੇ ਹਾਂ। ਮੈਨੂੰ ਕਿਹਾ ਚੱਲ ਆਂਡੇ ਲੈ ਕੇ ਚੱਲੀਏ ਥੱਲੇ। ਪਹਿਲਾਂ ਮੈਂ ਮਾੜਾ ਜਿਹਾ ਥੱਲੇ ਮਤਲਬ ਕੋਈ ਕੰਮ ਪੈ ਗਿਆ ਤੇ ਕਰਕੇ ਮੈਂ ਚੱਲ ਫਿਰ ਮੈਂ ਹੁਣ ਉੱਤੇ ਆਇਆ, ਮੈਂ ਚੱਲ ਦੇਖ ਲਈਏ। ਤੇ ਕਿਉਂਕਿ ਇਹ ਵੀ ਪਹਿਲਾਂ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਇਹਦੇ ਲਾਗੇ ਖਲੋਤੀ ਸੀ। ਸੋ ਇੰਨੇ ਹਜੇ ਤੇ ਨਹੀਂ ਦਿੱਤਾ, ਖੜੀ ਤੇ ਹੋਈ ਆ। ਉੱਧਰ ਉਹ ਤੇ ਜ਼ੋਰ ਪੂਰਾ ਚੱਕੋ, ਮੈਨੂੰ ਮੇਰੇ ਖਿਆਲ 'ਚ ਦੇ ਤਾ ਅੰਡਾ। ਸੋ ਇੰਨੇ ਤੇ ਨਹੀਂ ਹਜੇ ਦਿੱਤਾ। ਚੱਲ ਬਾਈ, ਨਹੀਂ ਇੰਨੇ ਨਹੀਂ ਹਜੇ ਦਿੱਤਾ ਜੀ, ਉਹਦਾ ਹਜੇ ਆਪਾਂ ਨੂੰ ਪਤਾ ਨਹੀਂ ਹੈ। ਲਿਆਓ ਵੇਖ ਲੈਂਦੇ ਇੱਕ ਵਾਰੀ। ਲਓ ਜੀ ਚੱਕੋ ਗਾਇਸ, ਗਾਇਸ ਤਾਜ਼ਾ ਹੀ ਅੰਡਾ ਜੀ, ਮੈਨੂੰ ਜ਼ਿਆਦਾ ਇਹ ਉਹਨੇ ਉਦੋਂ ਹੀ ਦੇ ਦਿੱਤਾ ਕਿਤੇ। ਤੇ ਗਾਇਸ ਆਪਾਂ ਇੱਥੇ ਤੂੜੀ ਦਾ ਹੋਰ ਅਰੇਂਜਮੈਂਟ ਕਰਦੇ ਹਾਂ, ਸੋ ਆਪਾਂ ਨੂੰ ਇਹ ਵੀ ਪਤਾ ਲੱਗ ਗਿਆ। ਤੇ ਇੱਕ ਆਹ ਬੈਠੀ ਹੁਣ, ਇਹਦਾ ਹੀ ਆਪਾਂ ਅੰਡਾ ਲੈ ਕੇ ਫੇਰ ਹੀ ਥੱਲੇ ਜਾਂਦੇ ਹਾਂ। ਬਾਕੀ ਆ ਅੱਧੀਆਂ ਇਹਨਾਂ ਦੇ ਖੁੱਡਿਆਂ 'ਚ ਵੜ ਜਾਂਦੀਆਂ। ਤੇ ਗਾਇਸ ਜਿੰਨੇ ਜਾਨਵਰ ਖੁੱਲ੍ਹੇ ਰਹਿਣ ਨਾ, ਮੈਂ ਤਾਂ ਤੁਹਾਨੂੰ ਇਹੋ ਹੀ, ਜੇ ਕਿਸੇ ਵੀ ਇੰਨੇ ਵੀ ਜਾਨਵਰ ਰੱਖੇ ਆ ਤਾਂ ਆਪਣੇ ਬਈ ਜਾਨਵਰਾਂ ਨੂੰ ਖੁੱਲ੍ਹਾ ਰਹਿਣ ਦਿਆ ਕਰੋ। ਇੱਕ ਜਿੱਥੇ ਵੀ ਤੁਸੀਂ ਰੱਖਦੇ ਜੇ ਉਹ ਸੈਟਅਪ ਦੇ ਅੰਦਰ ਇੱਕ ਗੈਸ ਪੈਦਾ ਹੋ ਜਾਂਦੀ ਹੈ, ਤੇ ਕਈ ਵੀਰ ਆਪਣੇ ਮਤਲਬ ਕੋਈ ਜਾਨਵਰ ਖੋਲ੍ਹਦੇ ਨਹੀਂ ਆ, ਤੇ ਉਹਦੇ ਕਰਕੇ ਜਾਨਵਰ ਸਟਰੈਸ 'ਚ ਰਹਿੰਦਾ ਤੇ ਉਹ ਉਹਨਾਂ ਦਾ ਆਂਡਾ ਵੀ ਘੱਟ ਦਿੰਦੇ ਆ। ਤੇ ਇਹ ਵੀ ਨਾ ਕਰਿਆ ਕਰੋ, ਤੇ ਸਾਰੀ ਦਿਹਾੜੀ ਮਤਲਬ ਖੁੱਲ੍ਹੇ ਰਹਿਣ ਦਿਆ ਕਰੋ ਬਈ। ਜਿਨ੍ਹਾਂ ਦੇ ਤੇ ਬਿੱਲੀ ਬੁੱਲੀ ਉਹਨਾਂ ਨੂੰ ਨਹੀਂ ਮੈਂ ਕਹਿ ਸਕਦਾ ਕਿ, ਕਿਉਂਕਿ ਇਹ ਨਾ ਹੋਵੇ ਬਈ ਤੁਸੀਂ ਕਹੋ ਹਾਂ ਬਈ ਸਾਡੇ ਜਾਨਵਰ 'ਤੇ ਬਿੱਲੀ ਲੈ ਜਾਂਦੀ, ਕਿਉਂਕਿ ਉਹਦਾ ਵੀ ਬਹੁਤ ਡਰ ਆ। ਆਪਣੇ ਵੀ ਪਹਿਲਾਂ ਹੁੰਦੀ ਸੀ ਬਿੱਲੀ, ਕਿਉਂਕਿ ਪਹਿਲਾਂ ਉੱਪਰ ਕਬੂਤਰ ਹੁੰਦੇ ਸੀ ਤੇ ਕਬੂਤਰਾਂ ਕਰਕੇ ਬਿੱਲੀ ਕਬੂਤਰ ਖਾਣੇ ਆਉਂਦੀ ਸੀ। ਤੇ ਹੁਣ ਤੇ ਚਲੋ ਬਾਬਾ ਜੀ ਦੀ ਕਿਰਪਾ ਅਜੇ ਤੱਕ ਮੈਂ ਐਵੇਂ ਨਾ ਹੀ ਹੋਵੇ ਬਿੱਲੀ ਦਾ ਕੋਈ ਸੀਨ। ਤੇ ਆਹ ਆ ਗਈ ਜੇ, ਹੁਣ ਇਹ ਖਾਊਗੀ ਦਾਣਾ ਪਾਣੀ।
ਅਜੇ ਥੱਲੇ ਇਹਦੇ 'ਚ ਤਾੜੀਆਂ ਬਖਤਾਂ ਵਾਲੇ 'ਚ ਇੰਨਾ ਰੌਲਾ ਪਾਉਣ ਡਈਆਂ ਨਾ ਇੱਧਰ, ਇਹ ਤਾਂ ਬਹੁਤ ਸਿਰ ਖਾਂਦੀਆਂ ਇੰਨਾ ਜ਼ਿਆਦਾ। ਆਜੋ ਦੂਜੀ ਮੁਰਗੀ ਵਾਲੀ ਵੀ ਵੇਖ ਲਈਏ। ਤੇ ਗਾਇਸ ਆ ਇੱਕ ਹੋਰ ਲਾਓ, ਇੱਧਰ ਵੀ ਜਾ ਕੇ ਬਹਿ ਗਈ। ਇਹ ਵੀ ਜਗ੍ਹਾ ਜੀ ਲੱਭਣ ਡਈ ਹੈ ਮੁਰਗੀ, ਵੇਖੋ ਕੀ ਕਰਦੀਆਂ। ਸੋ ਗਾਇਸ ਆਪਾਂ ਨੂੰ ਥੋੜਾ ਜਿਹਾ ਸੈਟਅਪ ਬਣਾਉਣਾ ਪੈਣਾ ਵਾ, ਕਿਉਂਕਿ ਆਪਣੇ ਸਾਰੇ ਵੱਖੋ ਵੱਖਰੇ ਆਲਿਆਂ 'ਚ ਆਪਣੇ ਆਪਣੇ ਬੈਠੇ ਆ, ਕੋਈ ਕਿਤੇ ਕੋਈ ਕਿਤੇ। ਚਲੋ ਜੀ, ਆਹ ਹੋ ਗਈ ਜੇ ਫ੍ਰੀ, ਹੁਣ ਦਾਣਾ ਖਾਊਗੀ। ਸੋ ਇੱਧਰ ਤੇ ਜੇ ਕੋਈ ਨਹੀਂ ਦਿੱਤਾ ਜੀ, ਇੱਧਰ ਆਪਾਂ ਵੇਟ ਕਰਦੇ ਹਾਂ, ਮੈਨੂੰ ਜ਼ਿਆਦਾ ਟਾਈਮ ਲਾਊਗੀ ਅਜੇ ਤੇ ਨਹੀਂ, ਕਿਉਂਕਿ ਕਾਫੀ ਚਿਰ ਹੋ ਗਿਆ ਬੈਠੀ ਨੂੰ ਇਹਨੂੰ। ਸੋ ਹਾਂਜੀ ਗਾਇਸ, ਮੁਰਗੀ ਇਹਨੇ ਵੀ ਆਂਡਾ ਉਹ ਵੇਖੋ ਨੁੱਕਰ 'ਚ ਦੇਤਾ, ਇੱਧਰ ਦੇਖੋ, ਚੈੱਕ ਕਰੋ। ਸੋ ਗਾਇਸ ਇਹਦੇ ਤੇ ਥੋੜਾ ਜਿਹਾ ਨਾ ਕੈ ਉਹਦੀ ਕੈਲਸ਼ੀਅਮ ਦੀ ਆਈ ਹੈ, ਇੱਧਰ ਦੇਖੋ। ਸੋ ਇਹਨੂੰ ਕੈਲਸ਼ੀਅਮ ਵਗੈਰਾ ਦਿੰਨੇ ਆ, ਕਿਉਂਕਿ ਸਾਰੀਆਂ ਮੁਰਗੀਆਂ ਨੂੰ ਦਿੰਨੇ ਆ। ਹਜੇ ਗਰਮ ਆਂਡੇ ਉਹ ਵੀ ਤੇ ਆ ਵੀ। ਬਹਿ ਜਾ ਲੈ ਕੇ ਆਂਡਾ। ਤੇ ਗਾਇਸ ਹੁਣ ਆਪਣੇ ਨਿਕਲੇ ਆ ਦੋ ਅੰਡੇ, ਇੱਕ ਉਹ ਤੇ ਇੱਕ ਆ। ਆਪਾਂ ਮੈਂ ਚਲੋ ਵੇਟ ਕਰਕੇ ਫੇਰ ਹੀ ਲੈ ਕੇ ਜਾਂਦੇ ਆ। ਆਓ ਚੱਲੀਏ ਹੁਣ ਥੱਲੇ, ਕਿਉਂਕਿ ਇਹਦੇ ਤੇ ਆਪਾਂ ਨੂੰ ਹੁਣ ਇਹਦੇ ਤੋਂ ਇਹਦੇ ਤੋਂ ਬਾਅਦ ਹੈਗਾ ਨੰਬਰ ਚਿੱਟੀ ਮੁਰਗੀ ਦਾ। ਇਹ ਹੁਣ ਬਹੂਗੀ, ਵੇਖੋ ਬਹਿੰਦੀ ਵੀ ਕਿਵੇਂ ਆ। ਚਲੋ ਚੱਲੀਏ ਆਪਾਂ ਥੱਲੇ। ਹਾਂਜੀ ਗਾਇਸ, ਅੱਜ ਮੁਰਗੀਆਂ ਨੂੰ ਚੱਲਣ ਦੀਆਂ ਰੋਟੀਆਂ। ਸੋ ਇਹ ਆਪਣਾ ਟਿਫਨ ਸੀ ਉਹਦੇ ਪਏ, ਤੇ ਆਪਾਂ ਪਾਉਂਦੇ ਹੁਣ ਇਹਨਾਂ ਨੂੰ। ਇਹ ਲੈਂਦੀਆਂ ਨਜ਼ਾਰੇ ਵਿੱਚੇ ਬਤਖਾਂ। ਤੇ ਉਹ ਥੱਲੇ ਦੀ ਬਤਖਾਂ ਚੈੱਕ ਕਰ ਸਕਦੇ ਜੀ। ਇਹ ਇਹਨਾਂ ਦਾ ਰੌਲਾ ਚੈੱਕ ਕਰੋ। ਹਾਂਜੀ ਗਾਇਸ, ਚੈੱਕ ਕਰੋ ਜੈਕੀ ਵਾਲੇ। ਤੇ ਹੁਣ ਤੇ ਸ਼ਾਮੀ ਤੇ ਕੋਈ ਨਹੀਂ ਆਪਣੇ ਕੋਲ ਆਂਡਾ ਆਇਆ, ਮਾਰਨਿੰਗ ਚ ਆ ਗਏ ਇਹ ਸਾਰੇ ਬੈਠੇ ਹੋਏ ਆ। ਫੀਡ ਫੂਡ ਪਾਤੀ ਮੈਨੂੰ ਲੱਗਦਾ, ਤੇ ਫੀਡ ਨਹੀਂ, ਫੀਡ ਪਾਉਂਦੇ ਆਪਾਂ ਲਾ ਗੁੱਟਾ ਘੰਟੇ ਨੂੰ।
ਇਹਨਾਂ ਨੂੰ ਹੋ ਗਿਆ ਫੀਡ ਪਾਉਣੀ। ਆਇਓ ਆਇਓ, ਬਾਹਰ ਆਇਓ, ਬਾਹਰ ਹੀ ਇੱਥੇ ਰੱਖਦੀ ਓਏ ਪਰ ਇਹ ਸੱਚ ਬਚੋ। ਹਾਂਜੀ ਗਾਇਸ, ਫੀਡ ਦਿੱਤੀ ਇਹਨਾਂ ਨੂੰ ਅੰਦਰ ਪਾ।
ਉੱਤੇ ਚੜ੍ਹ ਜੀ, ਚੜ੍ਹ ਜੀ।
ਤੇ ਇੱਕ ਫੀਡਰ ਆਪਾਂ ਹੋਰ ਲਿਆ ਕੇ ਲਾਉਂਦੇ ਆ, ਕਿਉਂਕਿ ਹੁਣ ਇੱਕ ਫੀਡਰ ਨਾਲ ਨਹੀਂ ਇਹਨਾਂ ਦਾ ਸਰਦਾ। ਤੇ ਆਪਾਂ ਫੀਡਰ ਲੈ ਕੇ ਆਉਂਦੇ ਇੱਕ ਹੋਰ। ਜੀ ਗਾਇਸ, ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਹੋਊਗਾ। ਜੇ ਵਲੌਗ ਵਧੀਆ ਲੱਗਾ ਹੈ ਤਾਂ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤੇ ਫਿਰ ਕਿਸੇ ਦਿਨ ਮਿਲਾਂਗੇ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।